ਤਾਂ ਤੁਹਾਨੂੰ ਲੱਗਦਾ ਕਿ ਸਿੱਖ ਆਖਰੀ ਸਵਾਲ ਹੈ ਮੇਰਾ ਤੁਹਾਨੂੰ ਕਿ ਸਿੱਖ ਰਾਜ ਵੀ ਤਾਂ ਗਿਆ ਕਿ ਅਸੀਂ ਰਾਜਨੀਤੀ ਨਹੀਂ ਸਮਝ ਸਕੇ?
ਰਾਜਨੀਤੀ ਅਸੀਂ ਨਹੀਂ ਸਮਝ ਸਕੇ। ਅਕਾਲੀ ਫੂਲਾ ਸਿੰਘ, ਸਾਡਾ ਅਕਾਲੀ ਫੂਲਾ ਸਿੰਘ ਰਾਜੇ ਰਣਜੀਤ, ਸਾਡੇ ਮਹਾਰਾਜੇ ਰਣਜੀਤ ਸਿੰਘ ਨੂੰ ਕਹਿ ਹਟਿਆ, ਇਹਨਾਂ ਨੇ ਤੈਨੂੰ ਮਰਵਾ ਦੇਣਾ, ਇਹਨਾਂ ਨੇ ਤੇਰਾ ਰਾਜ ਲੈ ਲੈਣਾ। ਉਹ ਤਾਂ ਹੀ ਜਾ ਕੇ ਨਿਹੰਗ ਕਮਲੇ ਨਹੀਂ ਸੀ, ਰੱਜ ਕੇ ਸੁੱਖੇ ਨੇ ਜਾ ਕੇ ਰਾਜੇ ਰਣਜੀਤ ਸਿੰਘ ਦੇ ਸ਼ੀਸ਼ੇ ਭੰਨ ਦਿੰਦੇ ਸੀ, ਭੰਨਦੇ ਸੀ ਕਿ ਨਹੀਂ? ਤੇ ਰਾਜਾ ਰਣਜੀਤ ਸਿੰਘ, ਉਹ ਗੋਰਾ ਕੀ ਚੁਆਤੀ ਲਾਉਂਦਾ ਸੀ, ਉਹ ਰਾਜਾ ਆ ਲਟੇਰੇ ਲੋਕ ਆ ਕੇ ਤੇਰੇ ਸ਼ੀਸ਼ੇ ਭੰਨਦੇ ਆ। ਰਾਜਾ ਕੀ ਕਹਿੰਦਾ ਸੀ? ਉਹ ਕਹਿੰਦਾ ਇਹ ਲਟੇਰੇ ਨਹੀਂ ਹੈਗੇ ਭਰਾਵਾ, ਇਹ ਨਹੀਂ ਰਾਜ ਲੈ ਕੇ ਦਿੱਤਾ ਮੈਨੂੰ। ਪਰ ਗੋਰਾ ਉਸ ਵੇਲੇ ਸਮਝ ਗਿਆ ਸੀ। ਗੋਰਾ ਕਹਿੰਦਾ ਜੀ ਰਾਜੇ ਰਣਜੀਤ ਸਿੰਘ ਦਾ ਰਾਜ ਨਹੀਂ ਹੈਗਾ, ਇਹਦਾ ਮਤਲਬ ਐਮਪਰਰ ਇਹ ਨੇ, ਇਹ Nihang Singh ਨੇ ਜਿਹੜੇ ਇਹ ਰੁਲੇ ਖੁਲੇ ਨੰਗੇ ਭੁੱਖੇ ਘੋੜਿਆਂ ਤੇ ਚੜ੍ਹਦੇ ਅਕਾਲ ਅਕਾਲ ਕਰਦੇ। ਫਿਰ ਰਾਜਾ ਰਣਜੀਤ ਸਿੰਘ ਵਿਚਲੀ ਪ੍ਰੋਬਲਮ ਨਹੀਂ ਹੈਗੀ, ਪ੍ਰੋਬਲਮ Nihang Singh ਨੇ, ਪ੍ਰੋਬਲਮ ਪੰਥ ਆ, Khalsa Panth. ਤੇ ਰਾਜੇ ਰਣਜੀਤ ਸਿੰਘ ਦਾ ਸਿੱਖਾਂ ਦਾ ਰਾਜ ਸੀ ਜਿਹੜਾ 150 ਸਾਲ ਤੱਕ ਲੌਂਗ ਲਾਸਟਿੰਗ ਰਿਹਾ, ਹਨਾ। ਖਾਲਸੇ ਦਾ ਰਾਜ ਸਿਰਫ 150 ਸਾਲ ਤੱਕ ਚੱਲੂਗਾ, 40 ਸਾਲ, 40 ਸਾਲ, 40 ਸਾਲ, 150 ਸਾਲ ਮਿਸਲਾਂ ਚੱਲੀਆਂ, ਸੌਰੀ ਮਿਸਟੇਕ ਹੋ ਗਈ।
40 ਸਾਲ, ਸਿਰਫ 40 ਸਾਲ। ਹੂੰ।
ਤੇ ਜਿਹੜਾ ਆਪਾਂ ਪਹਿਲਾਂ ਬਚਨ ਕਰਦੇ ਸੀ ਨਾ ਕਿ ਸਿੱਖਾਂ ਨੂੰ ਲੜਾਇਆ ਗਿਆ, ਇੰਦਰਾ ਗਾਂਧੀ ਉੱਥੋਂ, ਇੰਦਰਾ ਗਾਂਧੀ ਦੋਸ਼ੀ ਥੋੜੋ ਸੀ। ਹੁਣ ਸਾਡੇ ਸਿੱਖ ਕੀ ਦੇਖਦੇ ਨੇ? ਸਾਡੇ ਸਿੱਖ ਦੇਖਦੇ ਨੇ ਇੰਦਰਾ ਗਾਂਧੀ ਦੋਸ਼ੀ ਆ। ਇੰਦਰਾ ਗਾਂਧੀ ਦੋਸ਼ੀ ਨਹੀਂ ਹੈਗੀ, ਦੋਸ਼ੀ ਉਹ ਨੇ ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਮਾਈਂਡ ਪ੍ਰੋਗਰਾਮਿੰਗ ਕੀਤੀ ਮਾਈਂਡ ਦੀ, ਤੂੰ ਜਾ ਕੇ ਸਿੱਖਾਂ ਨੂੰ ਇਦਾਂ ਦੱਬ, ਤੂੰ ਜਾ ਕੇ ਸਿੱਖਾਂ ਤੇ ਇਦਾਂ ਅਟੈਕ ਕਰ। ਵਿਚਲਾ ਹੁਣ ਸਾਨੂੰ ਅੰਗਰੇਜ਼ੀ ਦਾ ਇੰਨਾ ਸਿਆਪਾ ਨਹੀਂ ਕਰਨਾ ਆਉਂਦਾ, ਸਿੱਧੀ ਜਿਹੜੀ ਗੱਲ ਆ, ਸਾਨੂੰ ਵਿਚਲੇ ਸ਼ਬਦ ਨਹੀਂ ਅੰਗਰੇਜ਼ੀ ਦੇ ਹੁਣ ਆ ਰਹੇ, ਅਸੀਂ ਵਰਤ ਨਹੀਂ ਸਕਦੇ। ਜਿਵੇਂ ਉਹਨੇ ਹਾਇਰ ਕਲਾਸ ਨੂੰ ਮੈਨੇਜ ਕੀਤਾ, ਮਿਡਲ ਨੂੰ ਤੇ ਲੋਅਰ ਨੂੰ, ਗਰੀਬ ਕਿਵੇਂ ਮਾਰਨੇ ਆ, ਕਿਵੇਂ ਕਿਵੇਂ ਪਲੈਨਿੰਗਾਂ ਹੋਈਆਂ, ਇਹ ਸਭ ਜਿਹੜੇ ਨਾ ਬ੍ਰਿਟਿਸ਼ਾਂ ਦੇ ਕਾਇਦੇ ਕਾਨੂੰਨ ਨਾਲ ਇੰਦਰਾ ਗਾਂਧੀ ਨੇ ਕਰਿਆ।